ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies koti, ladies jacket, ladies blouse, ladies cape, baby jacket. ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਪਲੱਸ ਨੌ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਨੌ ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਨੌ ਦੇ ਮਲਟੀਪਲ ਕੁੰਡੇ ਲੈਣੇ ਆ ਜੀ। ਨੌ ਕੁੰਡਿਆਂ ਦਾ ਡਿਜ਼ਾਈਨ ਹੈ। ਪਲੱਸ ਚਾਰ ਕੁੰਡੇ ਐਕਸਟਰਾ ਲੈਣੇ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਤਿੰਨ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ। ਫਸਟ ਸਲਾਈ ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਜੀ। ਦੋ ਕੁੰਡੇ ਇਸ ਤਰ੍ਹਾਂ ਸਲਾਈ ਤੋਂ ਆਪਾਂ ਸਲਿੱਪ ਕਰਨੇ ਆ ਜੀ। ਇਹਨਾਂ ਨੂੰ ਉਲਟਾ ਕੇ ਇਸੇ ਸਲਾਈ ਉੱਪਰ ਹੀ ਫੇਰ ਲੈ ਲੈਣਾ। ਇੱਥੇ ਆਪਾਂ ਤਿੰਨ ਕੁੰਡੇ ਲੈਣੇ ਆ। ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਹੀ ਬਣਾਉਣੇ ਆ। ਤਿੰਨ ਕੁੰਡੇ ਇਕੱਠੇ ਲੈਣੇ ਆ ਇਸ ਤਰ੍ਹਾਂ। ਇੱਕ ਕੁੰਡਾ ਸਿੱਧਾ ਬੁਣਾਈ ਕਰ ਲਿਆ, ਸਲਾਈ ਉੱਪਰ ਵਲ, ਇੱਕ ਕੁੰਡਾ ਇਸ ਤੋਂ ਅੱਗੇ ਸਿੱਧਾ ਬੁਣਾਈ ਕਰ ਲਿਆ, ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਫਸਟ ਕੁੰਡਾ ਐਕਸਟਰਾ ਜੀ, ਇਸ ਨੂੰ ਛੱਡ ਕੇ ਬਾਕੀ ਇਹ ਨੌ ਕੁੰਡਿਆਂ ਦਾ ਪੈਟਰਨ ਹੈ। ਇਹੀ ਨੌ ਕੁੰਡਿਆਂ ਦਾ ਪੈਟਰਨ ਆਪਾਂ ਅੱਗੇ ਰਿਪੀਟ ਕਰਦੇ ਜਾਣਾ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਇਸ ਤਰ੍ਹਾਂ ਸਲਾਈ ਉੱਪਰ ਲੈ ਕੇ ਇਹਨਾਂ ਨੂੰ ਉਲਟਾ ਕੇ ਇਸੇ ਸਲਾਈ ਉੱਪਰ ਹੀ ਫੇਰ ਲੈ ਲੈਣਾ। ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬੁਣਾਈ ਕਰ ਲੈਣੇ ਆ ਜੀ। ਇੱਕ ਕੁੰਡਾ ਸਿੱਧਾ, ਸਲਾਈ ਉੱਪਰ ਵਲ, ਇੱਕ ਕੁੰਡਾ ਇਸ ਤੋਂ ਅੱਗੇ ਸਿੱਧਾ, ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਅੱਗੇ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਲਾਈ ਉੱਪਰ ਇਸ ਤਰ੍ਹਾਂ ਲੈ ਕੇ ਉਲਟਾ ਕੇ ਇਹਨਾਂ ਨੂੰ ਇਸੇ ਸਲਾਈ ਉੱਪਰ ਹੀ ਫੇਰ ਲੈ ਲੈਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬੁਣਾਈ ਕਰ ਲੈਣੇ ਆ ਇਸ ਤਰ੍ਹਾਂ ਜੀ, ਸਿੱਧੀ ਸਾਈਡ ਨੂੰ। ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਦੋ ਕੁੰਡੇ ਲਾਸਟ ਉੱਪਰ ਐਕਸਟਰਾ ਰੱਖਿਆ, ਇਹਨਾਂ ਵਿੱਚੋਂ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਦੂਸਰੀ ਸਲਾਈ ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਆਪਾਂ ਪਹਿਲਾ ਕੁੰਡਾ ਐਕਸਟਰਾ, ਇਸ ਨੂੰ ਬੁਣਾਈ ਕਰ ਲੈਣਾ। ਸਿੱਧੀ ਸਾਈਡ ਆਪਾਂ ਇਸ ਕੁੰਡੇ ਨੂੰ ਸਲਿੱਪ ਕੀਤਾ ਸੀ ਜੀ।
ਦੋ ਕੁੰਡੇ ਅੱਗੇ ਸਿੱਧੇ ਬੁਣਾਈ ਕਰਨੇ ਆ। ਦੋ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਸੱਤ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਜੀ, ਇਸ ਤਰ੍ਹਾਂ। ਦੋ ਕੁੰਡੇ ਅੱਗੇ ਸਿੱਧੇ, ਸੱਤ ਕੁੰਡੇ ਉਲਟੇ, ਸੱਤ ਕੁੰਡੇ ਉਲਟੇ ਬੁਣਾਈ ਕਰ ਦੇਣੇ ਆ ਜੀ। ਦੂਸਰੀ ਸਿਲਾਈ ਹੈ ਇਹ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਦੋ ਕੁੰਡੇ ਸਿੱਧੇ, ਸੱਤ ਕੁੰਡੇ ਉਲਟੇ ਬੁਣਾਈ ਕਰਦੇ ਆਪਾਂ ਇਹ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਲਾਸਟ ਉੱਪਰ ਦੋ ਕੁੰਡੇ ਸਿੱਧੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲਵਾਂਗੇ। ਤੀਸਰੀ ਸਿਲਾਈ ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਨੂੰ ਆਪਾਂ ਬੁਣਾਈ ਕਰ ਲੈਣਾ। ਇਸ ਤੋਂ ਅੱਗੇ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ ਬੁਣਾਈ ਕਰਨ ਤੋਂ ਬਾਅਦ ਥ੍ਰੈਡ ਬਾਹਰਲੀ ਸਾਈਡ ਕਰ ਲੈਣਾ ਜੀ। ਅੱਗੋਂ ਸਿਲਾਈ ਪਾ ਕੇ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਆਪਾਂ ਤਿੰਨ ਕੁੰਡੇ ਬੁਣਾਈ ਕਰਨੇ ਆ। ਇੱਕ ਸਿਲਾਈ ਉੱਪਰ ਵੱਲ ਦੋ ਔਰ ਤਿੰਨ, ਸਿੱਧੀ ਸਾਈਡ ਨੂੰ ਤਿੰਨ ਕੁੰਡੇ ਬੁਣਾਈ ਕਰਨੇ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਇੱਕ ਕੁੰਡਾ ਇਸ ਤਰ੍ਹਾਂ ਸਿਲਾਈ ਉੱਪਰ ਉਲਟਾ ਕੇ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣੇ ਇਸ ਤਰ੍ਹਾਂ ਜੀ। ਇੱਕ ਕੁੰਡਾ ਸਿਲਾਈ ਉੱਪਰ ਵਲ ਦੋ, ਇੱਕ ਕੁੰਡਾ ਫਿਰ ਸਿੱਧਾ ਬੁਣਾਈ ਕਰ ਦੇਣਾ। ਤਿੰਨ ਕੁੰਡੇ ਆਪਾਂ ਬੁਣਾਈ ਕਰ ਲੈਣੇ ਆ। ਦੋ ਕੁੰਡੇ ਉਲਟੇ, ਅੱਗੋਂ ਸਿਲਾਈ ਪਾ ਕੇ ਤਿੰਨ ਕੁੰਡਿਆਂ ਦਾ ਆਪਾਂ ਤਿੰਨ ਕੁੰਡੇ ਬੁਣਾਈ ਕਰ ਦੇਣੇ ਆ ਜੀ। ਇਹੀ ਪੈਟਰਨ ਰਿਪੀਟ ਹੁੰਦਾ ਜਾਊਗਾ ਨੌ ਕੁੰਡਿਆਂ ਦਾ ਹੀ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਇਸ ਤਰ੍ਹਾਂ ਸਿਲਾਈ ਉੱਪਰ ਉਲਟਾ ਕੇ ਤਿੰਨ ਕੁੰਡਿਆਂ ਦੇ ਆਪਾਂ ਤਿੰਨ ਕੁੰਡੇ ਬਣਾ ਦੇਣੇ ਆ ਇਸ ਤਰ੍ਹਾਂ। ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਇਹੀ ਸੱਤ ਕੁੰਡਿਆਂ ਵਾਲਾ ਪੈਟਰਨ ਆਪਾਂ ਅੱਗੇ ਰਿਪੀਟ ਕਰਨਾ ਜੀ। ਜੋ ਕੁੰਡੇ ਆਪਾਂ ਉਲਟੇ ਬੁਣਾਈ ਕਰ ਰਹੇ ਹਾਂ, ਇਹ ਉਲਟੇ ਹੀ ਬੁਣਾਈ ਹੋਣਗੇ ਜੀ। ਵਿਚਕਾਰਲੇ ਸੱਤ ਕੁੰਡਿਆਂ ਤੇ ਡਿਜ਼ਾਈਨ ਪੈਂਦਾ ਜਾਊਗਾ।
ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਚੌਥੀ ਸਿਲਾਈ ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਉਲਟ ਸਾਈਡ ਤੋਂ ਇਸ ਡਿਜ਼ਾਈਨ ਦੀਆਂ ਦੋਵੇਂ ਸਿਲਾਈਆਂ ਸੇਮ ਹੀ ਪੈਣਗੀਆਂ ਜੀ। ਦੋ ਕੁੰਡੇ ਸਿੱਧੇ, ਸੱਤ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਸੱਤ ਕੁੰਡੇ ਉਲਟੇ। ਉਲਟੀ ਸਾਈਡ ਤੋਂ ਇਸ ਡਿਜ਼ਾਈਨ ਦੀਆਂ ਦੋਨੋਂ ਸਿਲਾਈਆਂ ਸੇਮ ਹੀ ਬਣਾਈ ਹੋ ਕੇ ਕੰਪਲੀਟ ਹੁੰਦੀਆਂ ਜੀ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਜਾਂਦਾ ਜੀ। ਦੋ ਕੁੰਡੇ ਸਿੱਧੇ, ਸੱਤ ਕੁੰਡੇ ਉਲਟੇ ਬਣਾਈ ਕਰ ਦੇਣੇ ਆ। ਲਾਸਟ ਉੱਪਰ ਦੋ ਕੁੰਡੇ ਸਿੱਧੇ ਬਣਾਈ ਕਰਨੇ ਆ, ਇੱਕ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਹੀ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਤੋਂ ਹੀ ਅੱਗੇ ਡਿਜ਼ਾਈਨ ਆਪਣਾ ਫੋਰਥ ਸਿਲਾਈ ਤੱਕ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।